Sub division Aliwal ਵਿੱਚ ਜੇਈ ਸੁਖਦੇਵ ਸਿੰਘ, ਜੇਈ ਮਨਜੀਤ ਸਿੰਘ ਅਤੇ ਜੇਈ ਓਂਕਾਰ ਸਿੰਘ ਦੀ ਰਿਟਾਇਰਮੈਂਟ ਹੋਣ ਤੇ ਸਬ ਡਿਵੀਜ਼ਨ ਅਲੀਵਾਲ ਦੇ ਸਾਰੇ ਸਟਾਫ ਵੱਲੋਂ ਇੱਕ ਵਿਦਾਇਗੀ ਪਾਰਟੀ ਅਲੀਵਾਲ ਸਬ ਡਿਵੀਜ਼ਨ ਵਿੱਚ ਰੱਖੀ ਗਈ। ਇਸ ਮੌਕੇ ਅਲੀਵਾਲ ਸਬ ਡਿਵੀਜ਼ਨ ਦੇ ਸਮੂਹ ਸਟਾਫ ਤੋਂ ਇਲਾਵਾ ਸਾਬਕਾ ਚੇਅਰਮੈਨ ਜੈਨਕੋ ਪੰਜਾਬ ਸਰਦਾਰ ਬਲਵਿੰਦਰ ਸਿੰਘ ਕੋਟਲਾ ਬਾਮਾ ਨੇ ਵਿਸ਼ੇਸ਼ ਰੂਪ ਵਿੱਚ ਇਸ ਵਿਦਾਇਗੀ ਸਮਾਰੋਹ ਵਿੱਚ ਹਾਜ਼ਰੀ ਭਰੀ। ਇਸ ਮੌਕੇ ਬੋਲਦੇ ਹੋਏ ਪ੍ਰਧਾਨ ਗੁਰਦਿਆਲ ਸਿੰਘ ਅਤੇ ਸਕੱਤਰ ਦਿਲਬਾਗ ਸਿੰਘ ਬੁੱਟਰ ਨੇ ਕਿਹਾ ਕਿ ਜਿੱਥੇ ਇਹ ਖੁਸ਼ੀ ਦਾ ਸਮਾਰੋਹ ਹੈ, ਉੱਥੇ ਹੀ ਦੁੱਖ ਦੀ ਗੱਲ ਇਹ ਹੈ ਕਿ ਬਿਜਲੀ ਮਹਿਕਮੇ ਵਿੱਚ ਵੱਡੀ ਗਿਣਤੀ ਵਿੱਚ ਰਿਟਾਇਰਮੈਂਟ ਹੋ ਰਹੀ ਹੈ, ਪਰ ਸਰਕਾਰ ਨਵੀਂ ਭਰਤੀ ਨਹੀਂ ਕਰ ਰਹੀ। ਇਹ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਜੇ ਸਰਕਾਰ ਨੇ ਇਸ ਬਾਰੇ ਕੁਝ ਨਾ ਸੋਚਿਆ ਤਾਂ ਬਹੁਤ ਗੰਭੀਰ ਸਿੱਟੇ ਨਿਕਲਣਗੇ। Majha live T V ਲਈ ਅਲੀਵਾਲ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰ- ਗੁਰਦਿਆਲ ਸਿੰਘ ਘਣੀਕੇ ਬਾਂਗਰ, ਪ੍ਰਧਾਨ ਕਰਮਚਾਰੀ ਦਲ ਅਲੀਵਾਲ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਸਾਡੇ ਤਿੰਨ ਸਾਥੀ ਰਿਟਾਇਰਮੈਂਟ ਹੋਏ ਨੇ, ਪਰ ਖੁਸ਼ੀ ਦੇ ਨਾਲ ਸਾਨੂੰ ਇਸ ਗੱਲ ਦੀ ਕਮੀ ਬੜੀ ਮਹਿਸੂਸ ਹੋ ਰਹੀ ਆ ਵੀ ਪੈਂਡੀ ਸੀਜ਼ਨ ਜਿਹੜਾ ਸਾਡੇ ਸਿਰ ਦੇ ਉੱਤੇ ਆਇਆ। ਸਾਡੀ ਸਬ ਡਿਵੀਜ਼ਨ ਦੇ ਵਿੱਚ ਪਚਾਨਵੇਂ ਪੋਠਾਂ ਪਚਾਨਵੇਂ ਪੋਸਟਾਂ ਬਿਜਲੀ ਮੋ- ਬਿਜਲੀ ਬੋਰਡ ਦੇ ਮੁਲਾਜ਼ਮ ਸਾਥੀਆਂ ਦੀਆਂ ਖਾਲੀ ਨੇ, ਪਰ ਕਿਸੇ ਵੀ ਸਰਕਾਰ ਦਾ ਇਸ ਵੱਲ ਨਹੀਂ ਧਿਆਨ ਹੋਇਆ ਵੀ ਜੇ ਕੋਈ ਮੁਲਾਜ਼ਮ ਸਾਥੀ ਸਾਡਾ ਰਿਟਾਇਰਮੈਂਟ ਹੁੰਦਾ ਵਾ, ਉਸ ਦੀ ਜਗ੍ਹਾ ਤੇ ਨਵੀਂ ਭਰਤੀ ਜਿਹੜੀ ਹੈ ਕੀਤੀ ਜਾਵੇ। ਸੋ ਸਾਡੇ ਨਾਲ ਮੌਕੇ ਮੌਕੇ ਤੇ ਸਰਕਾਰਾਂ ਨੇ ਇਸ ਗੱਲ ਦਾ ਧੱਕਾ ਕੀਤਾ। ਅਸੀਂ ਇਸ ਚੈਨਲ ਰਾਹੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਪੋਸਟ ਸਾਡੀ ਖਾਲੀ ਹੁੰਦੀ ਆ, ਕਮ ਸੇ ਕਮ ਉਸ ਪੋਸਟ ਨੂੰ ਭਰਿਆ ਜਾਵੇ, ਕਿਉਂਕਿ ਹੋਰ ਦੋਵਾਂ ਮਹੀਨਿਆਂ ਤੱਕ ਪੈਂਡੀ ਸੀਜ਼ਨ ਆ ਗਿਆ। ਸਾਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਅਲੀਵਾਲ ਸਬ ਡਿਵੀਜ਼ਨ ਦਾ ਜਿਹੜਾ ਕਾਰੋਬਾਰ ਉਹ ਕਿਸ ਤਰੀਕੇ ਨਾਲ ਚੱਲਣਾ। ਲੋਕਾਂ ਨੇ ਸਾਡੇ ਕੋਲ ਸਪਲਾਈ ਮੰਗਣੀ ਆ, ਉੱਤੋਂ ਝੋਨੇ ਦਾ ਸੀਜ਼ਨ ਆਉਣਾ, ਅਸੀਂ ਸਪਲਾਈ ਜਿਹੜੀ ਕਿੱਥੋਂ ਦੇਣੀ ਆ? ਅਸੀਂ ਸਰਕਾਰ ਨੂੰ ਜਿੱਥੇ ਅਪੀਲ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਆ ਵੀ ਜਿਹੜੇ ਨੌਜਵਾਨ ਬੱਚੇ ਸਾਡੇ ਵਿਹਲੇ ਫਿਰਦੇ ਆ, ਉਹਨਾਂ ਨੂੰ ਕਮ ਸੇ ਕਮ ਰੁਜ਼ਗਾਰ ਦੇ ਕੇ, ਬਹੁਤਾ ਨਹੀਂ ਤੇ ਕੋਈ ਦਸ ਵੀਹ ਤੀਹ ਹਜ਼ਾਰ ਤੇ ਨਵੇਂ ਭਰਤੀ ਕਰਕੇ ਦੇ ਇਹਨਾਂ ਲੋਕਾਂ ਨੂੰ ਜਿਹੜਾ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਤਾਂ ਕਿ ਜਿਹੜੇ ਸਾਡੇ ਬੱਚੇ ਬਾਹਰ ਜਾਣ ਵੱਲ ਵੀ ਜ਼ਿਆਦਾ ਧਿਆਨ ਨਾ ਧਿਆਨ ਨਾ ਰੱਖਣ। ਸੋ ਇਹ ਜਿਹੜੀ ਆ ਸਾਡੀ ਗੱਲਬਾਤ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦਿਲਬਾਗ ਸਿੰਘ ਬੁੱਟਰ, ਸਕੱਤਰ ਕਰਮਚਾਰੀ ਦਲ ਬਾਰਡਰ ਜ਼ੋਨ। ਅੱਜ ਅਲੀਵਾਲ ਸਬ ਡਿਵੀਜ਼ਨ ਦੇ ਵਿੱਚ ਸਾਡੇ ਤਿੰਨ ਸਾਥੀ ਰਿਟਾਇਰ ਹੋਏ ਨੇ, ਮਨਜੀਤ ਸਿੰਘ ਜੀ, ਓਂਕਾਰ ਸਿੰਘ ਜੀ ਤੇ ਸੁਖਦੇਵ ਸਿੰਘ ਜੀ। ਬੜੀ ਖੁਸ਼ੀ ਦੀ ਗੱਲ ਹੈ, ਇਹ ਸਾਥੀ ਆਪਣੀ ਅਠਵੰਜਾ ਸਾਲ ਦੀ ਸਰਵਿਸ ਪੂਰੀ ਕਰਨ ਉਪਰੰਤ ਮਹਿਕਮੇ ਦੇ ਵਿੱਚੋਂ ਸਹੀ ਸੇਧ ਲੈ ਕੇ ਜਿਹੜੇ ਰਿਟਾਇਰ ਹੋਏ ਨੇ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਨਾਲ ਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਦਿਨ ਬ ਦਿਨ ਜਿਹੜਾ ਸਾਡਾ ਸਟਾਫ ਆ ਉਹ ਘਟ ਰਿਹਾ ਔਰ ਅਲੀਵਾਲ ਸਬ ਡਿਵੀਜ਼ਨ ਦੇ ਵਿੱਚੋਂ ਹੀ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਮੁਲਾਜ਼ਮ ਰਿਟਾਇਰ ਹੋ ਰਹੇ ਨੇ ਔਰ ਆਉਣ ਵਾਲਾ ਸਮਾਂ ਜਿਹੜਾ ਉਹ ਪੈਂਡੀ ਸੀਜ਼ਨ ਦਾ, ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਵੀਂ ਭਰਤੀ ਜਿਹੜੀ ਆ, ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਵਿਹਲੇ ਫਿਰ ਰਹੇ ਨੇ, ਉਹਨਾਂ ਨੂੰ ਭਰਤੀ ਕੀਤਾ ਜਾਵੇ, ਕਿਉਂਕਿ ਇਸ ਮਹਿਕਮੇ ਦੇ ਵਿੱਚ ਭਰਤੀ ਦੀ ਬਹੁਤ ਜ਼ਿਆਦਾ ਲੋੜ ਆ। ਔਰ ਨਾਲ ਹੀ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ, ਅਪੀਲ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਮੁਲਾਜ਼ਮਾਂ ਦੀਆਂ, ਉਹ ਜਲਦੀ ਲਾਗੂ ਕੀਤੀਆਂ ਜਾਣ। ਜਿਹੜਾ ਸਾਡਾ ਡੀਏ ਇਹਨਾਂ ਨੇ ਫਰੀਜ਼ ਕੀਤਾ, ਉਹ ਸਾਡਾ ਡੀਏ ਲਾਗੂ ਕੀਤਾ ਜਾਵੇ ਔਰ ਸਾਡੇ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀ ਜਿਹੜੇ ਨੇ, ਪੰਜੀ ਸਾਥੀ ਇਹਨਾਂ ਨੇ ਡਿਸਮਿਸ ਕਰ ਦਿੱਤੇ ਆ, ਉਹ ਸਾਥੀ ਬਹਾਲ ਕੀਤੇ ਜਾਣ। ਔਰ ਲੰਮੇ ਸਮੇਂ ਦੇ ਉੱਤੋਂ ਜਿਹੜਾ ਇਹਨਾਂ ਨੇ ਪਰਮਿਸ਼ਨ ਪੀਰੀਅਡ ਪੂਰਾ ਕਰ ਲਿਆ ਸਾਡੇ ਦੋ ਸੌ ਪਚਾਨਵੇਂ ਵਾਲੇ ਸਾਥੀਆਂ ਦਾ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਔਰ ਉਹਨਾਂ ਦੀ ਤਨਖਾਹ ਜਿਹੜੀ ਆ ਉਹ ਜਾਰੀ ਕੀਤੀ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੰਘਰਸ਼ ਉਹ ਤਿੱਖੇ ਦਿੱਤੇ ਜਾਣਗੇ ਔਰ ਇਹ ਸਾਰੇ ਸੰਘਰਸ਼ਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਤੇ ਮੈਨੇਜਮੈਂਟ ਦੀ ਹੋਏਗੀ। ਧੰਨਵਾਦ ਸਾਥੀਓ।